ਦੋਨਾਂ ਫੋਰਮਾਂ ਦੇ ਕੰਮ। ਮੁਰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗੈਰ ਰਾਜਨੀਤਿਕ ਸੰਯੁਕਤ ਮੋਰਚਾ ਜਿੰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ! ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਿੰਦਾਬਾਦ! ਦੋਨਾਂ ਫੋਰਮਾਂ ਦਾ ਏਕਾ ਜਿੰਦਾਬਾਦ! ਗੈਰ ਰਾਜਨੀਤਿਕ ਸੰਯੁਕਤ ਮੋਰਚਾ ਜਿੰਦਾਬਾਦ!
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਜਥੇਬੰਦੀ ਦੋਵਾਂ ਫੋਰਮਾਂ ਦੇ ਸੱਦੇ ਤੇ ਅੱਜ ਦਾਣਾ ਮੰਡੀ ਕੋਟਬੁੱਢਾ ਤੋਂ ਤੂਤ, ਪੰਘਾਲਾ, ਗਜਲ ਇਧਰ ਨੂੰ ਹੁੰਦੀ ਹੋਈ ਟਰੈਕਟਰ ਮਾਰਚ ਸਰਦਾਰ ਸੁਖਦੇਵ ਸਿੰਘ ਸੀਤੋ, ਸੁਖਵਿੰਦਰ ਸਿੰਘ ਲਾਟੀ ਮਰੜ, ਗੁਰਬੀਰ ਸਿੰਘ ਪੌਵਾਲ, ਰਾਣਾ ਸਰਪੰਚ ਜੀ, ਸਾਡੇ ਹੋਰ ਜੁਝਾਰੂ ਵਰਕਰ, ਉਹਨਾਂ ਦੀ ਰਹਿਨਮਾਈ ਹੇਠ ਜਿਹੜੀ ਭਾਰਤ ਸਰਕਾਰ ਅੱਜ ਛੱਬੀ ਜਨਵਰੀ ਵੜੇ ਦੇਸ਼ ਆਜ਼ਾਦੀ ਨੂੰ ਆਂਹਦੇ ਦੇਸ਼ ਆਜ਼ਾਦ ਆ, ਪਰ ਦੇਸ਼ ਗੁਲਾਮ ਆ। ਸਾਡੇ ਕਿਸਾਨਾਂ ਨੂੰ ਗੋਲੀਆਂ, ਸਾਡੇ ਮਜ਼ਦੂਰਾਂ ਨੂੰ ਗੋਲੀਆਂ। ਕਿਸਾਨ ਅੱਜ ਪੂਰਾ ਇੱਕ ਸਾਲ ਹੋ ਗਿਆ ਸ਼ੰਭੂ ਤੇ ਖਨੌਰੀ ਮਾਰਚ ਮੋਰਚੇ ਦੇ ਵਿੱਚ ਤੇ ਰੁਲ ਰਿਹਾ ਏ। ਇਹ ਛੱਬੀ ਜਨਵਰੀ ਮਨਾ ਰਹੇ ਆ ਵੀ ਦੇਸ਼ ਆਜ਼ਾਦ ਆ। ਇਹ ਸੰਵਿਧਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ ਡਾਕਟਰ ਅੰਬੇਦਕਰ ਨੇ ਬਣਾਇਆ ਸੀ ਤੇ ਅੱਜ ਛੱਬੀ ਜਨਵਰੀ ਛੱਬੀ ਇੱਕ ਵੀਹ ਸੌ ਪੰਜੀ ਨੂੰ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ, ਅਸੀਂ ਉਹਨਾਂ ਵੱਲੋਂ ਇਹ ਬੋਲਦੇ ਹਾਂ, ਦੱਸਦੇ ਹਾਂ ਕਿ ਅੱਜ ਜਿਹੜਾ ਉਹ ਸੰਵਿਧਾਨ ਆ, ਉਹਦੀਆਂ ਸ਼ਰੇਆਮ ਧੱਜੀਆਂ ਕਿੱਲੀ ਦੇ ਛਿੱਕੇ ਤੇ ਟੰਗਿਆ ਇਹਨਾਂ ਨੇ। ਸਿਰਫ ਅਮਿਤ ਸ਼ਾਹ, ਮੋਦੀ ਤੇ ਕਾਰਪੋਰੇਟ ਇਸ ਸੰਵਿਧਾਨ ਨੂੰ ਖਿਲਾਰ ਕੇ ਆਪਦੀ ਮਰਜ਼ੀ ਦਾ ਸੰਵਿਧਾਨ ਬਣਾ ਕੇ ਸਾਡੇ ਕਿਸਾਨਾਂ ਲਈ ਨਵੇਂ-ਨਵੇਂ ਫੰਦੇ ਤਿਆਰ ਕਰਕੇ ਤੇ ਫਾਂਸੀ ਦੀ ਸਜ਼ਾ ਸੁਣਾਉਂਦੇ ਆ। ਇਹਨਾਂ ਨੂੰ ਮੋਦੀ ਸਰਕਾਰ ਨੂੰ ਚੈਲੰਜ ਕਰਨਾ ਚਾਹੁੰਦੇ ਆ। ਇੱਥੇ ਸਦਾਮ ਹੁਸੈਨ ਵਰਗੇ ਫਾਂਸੀ ਲਾ ਦਿੱਤੇ ਆ। ਇਹ ਜਿਹੜੀ ਹਕੂਮਤ ਆ ਬਹੁਤ ਖਤਰਨਾਕ ਆ ਕਿਸਾਨਾਂ ਲਈ, ਕਿਸਾਨਾਂ ਦੀ ਨਿਗਾਹ 'ਚ ਆ, ਇਹਨੂੰ ਖੂੰਜੇ ਲਾ ਕੇ ਰੱਖਾਂਗੇ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਕਿਸਾਨਾਂ ਮਜ਼ਦੂਰਾਂ ਦੇ ਹੱਕ 'ਚ ਲੜਦੀ ਆ, ਲੜਦੀ ਆ ਰਹੀ ਆ ਤੇ ਲੜਦੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ, ਲਾਟੀ ਮਰੜ, ਪਿੰਡ ਸੀਤੋ।
ਅੱਜ ਇੱਥੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਸ ਸੰਬੰਧ ਵਿੱਚ ਕੱਢਿਆ ਜਾ ਰਿਹਾ?
ਇਹ ਸਾਡਾ ਦੋ ਫੋਰਮਾਂ ਦਾ ਗੈਰ ਰਾਜਨੀਤਿਕ ਮੋਰਚਾ ਤੇ ਕਿਸਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੋ ਵੀ ਸਾਨੂੰ ਕਾਲ ਆਈ ਸੀਗੀ ਵੀ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਕੱਢਣਾ, ਉਹ ਗੁਰਬੀਰ ਸਿੰਘ ਸਾਡਾ ਜ਼ੋਨ ਪ੍ਰਧਾਨ ਆ, ਉਹਦੀ ਰਹਿਨਮਾਈ ਹੇਠ ਕੱਢਿਆ ਜੀ।
ਇਹ ਕਿਹੜੇ ਕਿਹੜੇ ਪਿੰਡਾਂ ਦੇ ਵਿੱਚੋਂ ਹੋ ਕੇ ਕਿਹੜੇ ਪਿੰਡ ਤੱਕ ਸਮਾਪਤੀ ਹੋਊਗੀ ਇਹਦੀ?
ਇਹ ਇਤੋਂ ਸੀਤੋ, ਡੂਮਣੀ ਵਾਲਾ, ਸਭਰਾ ਤੇ ਦੁੱਬਲੀ, ਕੋਟ ਬੁੱਢਾ, ਤੂਤ, ਭੰਗਾਲਾ, ਗਜਲ ਹੁੰਦਾ ਆ, ਸਾਰੇ ਪਿੰਡਾਂ ਤੋਂ ਫਿਰ ਸਮਾਪਤੀ ਹੈ ਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਜੀ ਸੁਖਦੇਵ ਸਿੰਘ ਸੀਤੋ, ਸੂਬਾਈ ਆਗੂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ।
ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਅੱਜ ਹੀ ਟਰੈਕਟਰ ਮਾਰਚ ਅਸੀਂ ਇਸ ਮਸਲੇ ਦੇ ਵਿੱਚ ਕੱਢਿਆ ਵੀ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ ਉਹਨਾਂ ਦੀ ਆਜ਼ਾਦੀ ਆ, ਸਾਡੀ ਕੋਈ ਆਜ਼ਾਦੀ ਨਹੀਂ ਗੀ। ਅਸੀਂ ਅਜੇ ਸਰਕਾਰ ਦੇ ਗੁਲਾਮ ਹੀ ਆ। ਜਦੋਂ ਸਾਨੂੰ ਆਪਦੀਆਂ ਫਸਲਾਂ ਦੇ ਭਾਅ ਨਹੀਂ ਮਿਲਦੇ, ਕੋਈ ਸਾਡੇ ਹੱਕ ਨਹੀਂ ਮਿਲਦੇ, ਉਹਦਾ ਕਰਕੇ ਰੋਸ ਵਜੋਂ ਅਸੀਂ ਟਰੈਕਟਰ ਮਾਰਚ ਕੱਢਿਆ। ਕੋਈ ਚਾਰ ਨੂੰ ਨਹੀਂ ਕੱਢਿਆ। ਅਸੀਂ ਸਰਕਾਰ ਦੀ ਇਹ ਜਿਹੜੀ ਇਹਨਾਂ ਬਰਖਲਾਫੀ ਕਰਕੇ ਹੀ ਅਸੀਂ ਇਹ ਜਿੰਨਾ ਟਰੈਕਟਰ ਮਾਰਚ ਕੱਢਿਆ ਵੀ ਅਸੀਂ ਸਰਕਾਰ ਦੇ ਹੱਥੋਂ ਦੁਖੀ ਆ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਗੁਰਬੀਰ ਸਿੰਘ।
ਹਾਂਜੀ, ਜੋ ਇਹ ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਸ ਸੰਬੰਧ ਵਿੱਚ ਕੱਢਿਆ ਜਾ ਰਿਹਾ?
ਇਹ ਜੀ ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਸੀ, ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਡੱਲੇਵਾਲ ਸਾਹਿਬ ਮਰਨ ਵਰਤਨ ਤੇ ਅੱਜ ਬਾਹਠ ਦਿਨ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ, ਤੇ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹਦਾ ਕਰਕੇ ਸਾਨੂੰ ਮੋਰਚੇ ਵੱਲੋਂ ਜਦੋਂ ਵੀ ਕੋਈ ਐਲਾਨ ਆਉਂਦਾ, ਉਹ ਅਸੀਂ ਉਸੇ ਟਾਈਮ ਹੀ, ਭਾਵੇਂ ਜਿਸ ਤਰ੍ਹਾਂ ਤੀਹ ਦਾ ਪਿੱਛੇ ਬੰਦ ਦਾ ਸੱਦਾ ਸੀ, ਅੱਜ ਛੱਬੀ ਨੂੰ ਆਪਣਾ ਟਰੈਕਟਰ ਮਾਰਚ ਦਾ ਸੱਦਾ ਸੀ। ਅਸੀਂ ਸਾਰੇ ਕਿਸਾਨ ਭਰਾ ਸਾਰੇ ਘਰਾਂ ਦੇ ਵਿੱਚੋਂ ਟਰੈਕਟਰ ਕੱਢ ਕੇ ਸੜਕਾਂ ਤੇ ਮਾਰਚ ਕਰਦੇ ਹਾਂ ਜੀ।